ਪਤਾ ਵੀ ਆ ਡਿਊਟੀ ਜਾਣਾ ਗਾ, ਟਾਈਮ ਤਾਂ ਪਹਿਲੇ ਹੀ ਇੱਕ। ਜੱਸੀ, ਓ ਜੱਸੀ!
ਹਾਂਜੀ।
ਇੱਧਰ ਆ। ਉਹ ਮੇਰੇ ਬੂਟ ਕਿੱਥੇ ਰੱਖੇ ਨੇ?
ਹਾਂ, ਬੂਟ ਤੁਹਾਡੇ ਇੱਥੇ ਪਏ ਨੇ।
ਮੈਨੂੰ ਤਾਂ ਕਿਤੇ ਦਿਖੇ ਨਹੀਂ ਹੈਗੇ ਬੂਟ।
ਮੈਂ ਲਿਆ ਦਨੀ ਆ।
ਜਾ ਲਿਆ। ਕਿੰਨੇ ਵਾਰੀ ਕਿਹਾ ਵੀ ਬੂਟ ਮੇਰੇ ਸਾਹਮਣੇ ਰੱਖ ਲਿਆ ਕਰ।
ਆ ਲਓ ਜੀ।
ਤੈਨੂੰ ਆਪ ਨੂੰ ਨਹੀਂ ਪਤਾ ਲੱਗਦਾ ਵੀ ਮੈਂ ਸਵੇਰੇ ਸਵੇਰੇ ਡਿਊਟੀ ਜਾਣਾ, ਲੇਟ ਹੋ ਰਿਹਾ ਹੈਗਾ, ਬੂਟ ਲਿਆ ਕੇ ਦੇਦਾ ਪਹਿਲੀ।
ਉਹ ਜੀ ਮੈਂ ਬਾਹਰ ਕੰਮ ਲੱਗ ਗਈ ਸੀਗੀ ਕਰਨ।
ਤੇਰੇ ਕੰਮ ਨਹੀਂ ਮੁੱਕਣੇ ਹੈਗੇ, ਸਾਰਾ ਦਿਨ ਕੰਮ ਲੱਗੀ ਰਿਹਾ ਕਰ। ਆਹ ਕੰਮ ਨਹੀਂ ਹੈਗਾ ਕੋਈ? ਤੇ ਨਾਲੇ ਆਹ ਬੂਟ ਆਹ ਪਾਲਿਸ਼ ਨਹੀਂ ਕੀਤੇ।
ਮੈਂ ਕੱਲ੍ਹ ਕਰਤੇ ਸੀਗੇ।
ਓਏ ਕੱਲ ਤਾਂ ਤੈਂ ਰੋਟੀ ਵੀ ਖਾਧੀ ਸੀ, ਅੱਜ ਬਿਨਾਂ ਰੋਟੀ ਖਾਧੇ ਸਾਰ ਲੇਗੀ? ਅੱਜ ਨਹੀਂ ਕਰਨੇ ਸੀ?
ਮੈਨੂੰ ਇਹ ਸੀ ਜੀ ਕੱਲ੍ਹ ਮੈਂ ਕਰਕੇ ਰੱਖਤੇ ਸੀ।
ਤੈਨੂੰ ਤਾਂ ਸਾਰਾ ਕੁਝ ਇਹੀ ਲੱਗਦਾ ਹੁੰਦਾ ਵੀ ਮੈਂ ਕਰਕੇ ਰੱਖਤਾ, ਨਹੀਂ ਰੱਖਤਾ। ਬਹਾਨੇ ਬਹੁਤ ਬਣਾਉਣੀ ਆ ਹਰੇਕ ਗੱਲ ਦੇ ਵਿੱਚ, ਬਹਾਨੇਬਾਜ਼ ਨਾ ਹੋਵੇ ਕਿਸੇ ਥਾਂ ਦੀ। ਤੈਨੂੰ ਵੀਹ ਵਾਰੀ ਕਿਹਾ ਵੀ ਟਾਈਮ ਨਾਲ ਮੇਰੇ ਕੱਪੜੇ ਪ੍ਰੈਸ ਕਰ ਦੇਗਾ, ਟਾਈਮ ਨਾਲ ਮੇਰੇ ਬੂਟ ਪਾਲਿਸ਼ ਕਰਕੇ ਰੱਖ ਦੇਗਾ। ਪਹਿਲੀ ਟਾਈਮ ਘੱਟ ਹੁੰਦਾ ਹੁੰਦਾ ਗਾ।
ਕੋਈ ਨਾ ਜੀ, ਮੈਂ ਅੱਗੇ ਤੋਂ ਧਿਆਨ ਰੱਖੂੰਗੀ।
ਪਤਾ ਹੀ ਆ, ਜਿਹੋ ਜਿਹਾ ਹੁਣ ਧਿਆਨ ਰੱਖਦੇ ਆ ਜਾਂ ਅੱਗੇ ਤੋਂ ਰੱਖ ਲੇਗੀ। ਨਾਲੇ ਰੁਮਾਲ ਕਿੱਥੇ ਮੇਰੇ?
ਰੁਮਾਲ ਆ ਲਓ।
ਦਿਮਾਗ ਨੂੰ ਟਿਕਾਣੇ ਰੱਖਿਆ ਕਰ ਮਾੜਾ ਜਿਹਾ। ਸਾਰਾ ਦਿਨ ਪਤਾ ਨਹੀਂ ਕਿਹੜੀਆਂ ਟੈਨਸ਼ਨਾਂ 'ਚ ਰਹਿੰਦੀ ਆ, ਜਦੋਂ ਮਰਜ਼ੀ ਦੇਖ ਲੈ ਚੁੱਪ ਕੀਤੀ ਰਹਿੰਦੀ ਆ, ਨਾ ਕੁਛ ਦੱਸਦੀ ਆ ਵੀ ਕੀ ਪ੍ਰੋਬਲਮ ਆ ਕੀ ਨਹੀਂ। ਜਦੋਂ ਕੋਈ ਗੱਲ ਕਹੇ ਨਾ, ਚੁੱਪ ਕਰਕੇ ਬੁੱਤ ਬਣ ਕੇ ਖੜ ਜਾਂਦੀ ਮੂਹਰੇ।
ਉਹ ਮੈਂ ਬਾਹਰ ਕੰਮ ਕਰੀ ਜਾਂਦੀ ਸੀ, ਮੈਨੂੰ ਨਹੀਂ ਪਤਾ ਲੱਗਿਆ।
ਉਹ ਤੇਰੇ ਕੰਮਾਂ ਨਾਲੋਂ ਮੇਰੇ ਕੰਮ ਜ਼ਰੂਰੀ ਨੇ। ਮੈਂ ਡਿਊਟੀ ਜਾਣਾ ਹੁੰਦਾਗਾ, ਮੈਂ ਵਿਹਲਾ ਥੋੜੀ ਆ ਕੋਈ। ਜੇ ਕਮਾਊਂਗਾ ਤਾਂ ਤੇਰੇ ਬੱਬਰ ਚ ਪਾਊਂ। ਨਾਲੇ ਟਿਫਨ ਤਿਆਰ ਆ ਰੋਟੀ ਵਾਲਾ?
ਹਾਂਜੀ, ਟਿਫਨ।
ਜਾਂ ਲਿਆ ਚੱਕ ਕੇ। ਠੀਕ ਆ, ਵੀਹ ਵਾਰੀ ਪਿਆਰ ਨਾਲ ਸਮਝਾ ਲਿਆ, ਨਹੀਂ ਸਮਝਦੀ। ਇਹ ਕਿਹੜੀ ਮਿੱਟੀ ਦੀ ਬਣੀ? ਮੇਰਾ ਟਿਫਨ ਤਾਂ ਕਿਹੜਾ ਲੈ ਕੇ ਆਊ ਆਪ ਨੂੰ ਜਾਣਾ।